ਸੋਰਠ ਮਹੱਲਾ ਪੰਜਵਾ। ਨਾਲਿ ਨਰਾਇਣੁ ਮੇਰੈ।
ਗੁਰੂ ਸਾਹਿਬ ਜੀ ਕਹਿੰਦੇ ਭਾਈ ਸਾਡੇ ਅੰਗ ਸੰਗ ਹੈ ਨਾਰਾਇਣ ਪਰਮੇਸ਼ਰ, ਇਸ ਕਰਕੇ ਜਮ ਦੇ ਦੂਤ ਨੇੜੇ ਨਹੀਂ ਆ ਸਕਦੇ ਹਨ।
ਜਮਦੂਤ ਨਾ ਆਵੈ ਨੇੜੈ। ਕੰਠ ਲਾਏ ਪ੍ਰਭ ਰਾਖੈ।
ਆਪਦੇ ਜਨਾਂ ਨੂੰ ਮਹਾਰਾਜ ਕੰਠ ਲਾ ਕੇ ਅਭੇਦ ਨਿਸ਼ਚੈ ਰੂਪੀ ਗਲ ਨਾਲ ਲਾ ਕੇ ਰੱਖਦਾ ਹੈ।
ਸਤਿਗੁਰ ਕੀ ਸੱਚ ਸਾਖੈ।
ਇਹ ਸਤਿਗੁਰਾਂ ਦੀ ਸੱਚੀ ਉਗਾਹੀ ਹੈ, ਸਿੱਖਿਆ ਹੈ।
ਗੁਰ ਪੂਰੈ ਪੂਰੀ ਕੀਤੀ।
ਪੂਰਿਆਂ ਸਤਿਗੁਰਾਂ ਨੇ ਪੂਰੀ ਬਖਸ਼ਿਸ਼ ਕੀਤੀ ਹੈ।
ਦੁਸ਼ਮਨ ਮਾਰ ਵਿਡਾਰੇ ਸਗਲੇ।
ਦੁਸ਼ਮਣ ਕਾਮ ਕ੍ਰੋਧ ਆਦਿਕ, ਅਗਿਆਨ ਆਦਿਕ, ਅਹੰਕਾਰ ਆਦਿਕ ਸਾਰੇ ਮਾਰ ਕੇ ਵਡਾਰੇ ਖੰਡਾ ਦਿੱਤੇ ਹਨ।
ਦਾਸ ਕਉ ਸੁਮਤ ਦੀਤੀ।
ਆਪਦੇ ਸੇਵਕਾਂ ਨੂੰ ਸ੍ਰੇਸ਼ਟ ਭਗਤੀ ਰੂਪੀ ਮੱਤ ਬਖਸ਼ੀ ਹੈ।
ਰਹਾਉ ਪ੍ਰਭ ਸਗਲੇ ਥਾਨ ਵਸਾਏ।
ਮਹਾਰਾਜ ਨੇ ਸਾਰਿਆਂ ਥਾਵਾਂ 'ਚ, ਵਡਾਲੀ ਸਾਹਿਬ ਵਿੱਚ ਵੀ, ਅੰਮ੍ਰਿਤਸਰ ਸਾਹਿਬ ਵਿੱਚ ਵੀ, ਸਾਰਿਆਂ ਥਾਵਾਂ 'ਚ ਸੇਵਕਾਂ ਨੂੰ ਲੋਕ ਪਰਲੋਕ 'ਚ ਵਸਾਉਣਾ ਕੀਤਾ ਹੈ ਸ਼ੁਭ ਗੁਣਾਂ ਦੇ ਸਹਿਤ।
ਸੁਖ ਸਾਂਦ ਫਿਰ ਆਏ।
ਸੁੱਖ ਤੇ ਸ਼ਾਂਤੀ ਦੇ ਨਾਲ ਫਿਰ ਆ ਕੇ ਅੰਮ੍ਰਿਤਸਰ ਸਾਹਿਬ 'ਚ ਨਿਵਾਸ ਕੀਤਾ ਹੈ। ਫਿਰ ਗੁਰਸਿੱਖ ਸੰਸਾਰ ਦੇ ਫੇਰਾਂ ਵੱਲੋਂ ਆ ਕੇ ਤੁਰਿਆ ਪਦ 'ਚ ਸੁੱਖ ਸ਼ਾਂਤੀ ਦੇ ਨਾਲ ਆ ਗਏ ਹਨ।
ਨਾਨਕ ਪ੍ਰਭ ਸਰਣ ਆਏ।
ਮਹਾਰਾਜ ਦੀ ਸ਼ਰਨ ਗੁਰੂ ਸਾਹਿਬ ਜੀ ਕਹਿੰਦੇ ਜੋ ਪਏ ਹਨ,
ਜਿਨ ਸਗਲੇ ਰੋਗ ਮਿਟਾਏ।
ਜਿਸ ਨੂੰ ਸਾਰੇ ਅਗਿਆਨ ਆਦਿਕ ਰੋਗ ਮਿਟਤੇ, ਐਸਾ ਪ੍ਰਭੂ ਹੈ। ਬਸ ਜੀ ਪੂਰੀ ਹੋ ਗਈ। ਸਤਿਗੁਰੂ ਨਾਨਕ ਪ੍ਰਭ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਨਾਨਕ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋਰਠ ਮਹੱਲਾ ਪੰਜਵਾ। ਨਾਲਿ ਨਰਾਇਣੁ ਮੇਰੈ।
ਗੁਰੂ ਸਾਹਿਬ ਜੀ ਰੱਖਿਆ ਦਾ ਸ਼ਬਦ ਉਚਾਰਦੇ ਹਨ ਕਿ ਉਹ ਭਾਈ ਨਾਲ ਹੈ ਸਾਡੇ ਨਾਰਾਇਣ, ਜਿਹਦੇ ਚ ਅਵਿਦਿਆ ਰੂਪੀ ਰਾਤ ਨਹੀਂ ਹੈ। ਉਹ ਨਾਰਾਇਣ ਨਰਾਇਣ ਜਿਹਦਾ ਐਨ ਘਰ ਹੈ, ਨਾ ਅਰ ਐਨ ਨਹੀਂ ਹੈ ਕਾਮ ਕ੍ਰੋਧ ਆਦਿਕ ਦੁਸ਼ਮਣਾਂ ਦਾ ਘਰ ਜਿਸ ਵਿੱਚ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਉਹ ਸਾਡੇ ਨਾਲ ਅੰਗ ਸੰਗ ਹੈ।
ਜਾਂ ਦੂਤ ਨਾ ਆਵੈ ਨੇਰੈ।
ਇਸ ਕਰਕੇ ਜਮ ਦੇ ਦੂਤ ਜਿਹੜੇ ਹੈ ਅਜਰਾਈਲ ਮੀਕਾਈਲ ਆਦਿ ਕੋ ਨੇੜੇ ਨਹੀਂ ਆ ਸਕਦੇ ਹਨ।
ਕੰਠ ਲਾਏ ਪ੍ਰਭ ਰਾਖੈ।
ਮਹਾਰਾਜ ਜੀ ਬੱਚਿਆਂ ਨੂੰ ਮਾਤਾ ਪਿਤਾ ਗਲ ਨਾਲ ਰੱਖਦੇ ਆ ਲਾ ਕੇ, ਐ ਭੇਦ ਨਿਸ਼ਚੇ ਰੂਪੀ ਕੰਠ ਨਾਲ ਲਾ ਕੇ ਪ੍ਰਭੂ ਜੀ ਰੱਖਦੇ ਹਨ ਸਮਰੱਥ।
ਸਤਿਗੁਰ ਕੀ ਸੱਚ ਸਾਖੈ।
ਇਹ ਸਤਿਗੁਰਾਂ ਦੀ ਸੱਚੀ ਸਿੱਖਿਆ ਹੈ ਧਾਰਨ ਕੀਤੀ ਹੋਈ, ਇਹ ਸੱਚੀ ਉਗਾਹੀ ਹੈ ਗੁਰੂ ਸਾਹਿਬ ਦੀ ਰੱਖਿਆ ਦੀ।
ਗੁਰ ਪੂਰੈ ਪੂਰੀ ਕੀਤੀ।
ਪੂਰਿਆਂ ਸਤਿਗੁਰਾਂ ਨੂੰ ਪੂਰਨ ਦਾਤ ਭਗਤੀ ਦੀ ਦੇਣਾ ਕੀਤੀ ਹੈ।
ਦੁਸ਼ਮਨ ਮਾਰ ਬਿਡਾਰੇ ਸਗਲੇ।
ਦੁਸ਼ਮਣੀ ਕਰਨ ਵਾਲੇ ਸੰਗਤਾਂ ਨਾਲ ਸੁਲੀ ਸਲੱਬੀ ਆਦਿਕ ਸਾਰੇ ਮਾਰ ਕੇ ਖੰਡਾ ਤੇ ਨਾਸ਼ ਕਰ ਦਿੱਤੇ। ਦੁਸ਼ਮਣ ਕਾਮ ਆਦਿਕ ਮਾਰ ਕੇ ਵਡਾਰੇ ਖੰਡਾ ਦਿੱਤੇ ਹਨ।
ਦਾਸ ਕੋ ਸੁਮਤ ਦੀਤੀ।
ਆਪਦੇ ਸੇਵਕਾਂ ਨੂੰ ਸ੍ਰੇਸ਼ਟ ਮਤੀ ਦਿੱਤੀ ਸਭ ਦਾ ਭਲਾ ਮਨਾਉਣ ਦੀ।
ਰਹਾਉ ਪ੍ਰਭ ਸਗਲੇ ਥਾਨ ਵਸਾਏ।
ਮਹਾਰਾਜ ਜੀ ਨੇ ਸਾਰਿਆਂ ਥਾਂ 'ਚ, ਵਡਾਲੀ ਸਾਹਿਬ ਵਿੱਚ ਵੀ, ਅੰਮ੍ਰਿਤਸਰ ਸਾਹਿਬ ਵਿੱਚ ਵੀ, ਚੋਹਲੇ ਸਾਹਿਬ ਵਿੱਚ ਵੀ ਸਾਰਿਆਂ ਥਾਵਾਂ 'ਚ ਮਹਾਰਾਜ ਜੀ ਨੂੰ ਵਸਾਉਣਾ ਕੀਤਾ ਹੈ। ਪ੍ਰਭ ਸਗਲੇ ਥਾਨ ਸਾਰਿਆਂ ਭਗਤਾਂ ਨੂੰ ਜਿੱਥੇ ਜਿੱਥੇ ਕੋਈ ਮਹਾਰਾਜ ਦੇ ਪਿਆਰੇ ਸੀ ਸਭਨਾਂ ਥਾਂ 'ਚ ਵਸਦੇ ਕੀਤਾ ਹੈ। ਕੋਈ ਮਹਾਰਾਜ ਜੀ ਨੇ ਰੱਖਿਆ 'ਚ ਫਰਕ ਨਹੀਂ ਪੈਣ ਦਿੱਤਾ। ਪ੍ਰਭੂ ਜੀ ਨੇ ਸਾਰੇ ਥਾਂ ਅਧਿਕਾਰੀਆਂ ਦੇ ਜੋ ਪਹਿਲੇ ਤਾਂ ਨਿਸ਼ਕਾਮ ਕਰਮੀਆਂ ਦੇ ਥਾਂ ਅਤੇ ਫੇਰ ਭਗਤੀ ਵਾਲਿਆਂ ਦੇ, ਫੇਰ ਗਿਆਨਵਾਨਾਂ ਦੇ, ਇਉਂ ਸਾਰੇ ਥਾਂ ਜੋ ਅਵਸਥਾ ਰੂਪ ਹੈ ਸਾਰਿਆਂ 'ਚ ਵਸਦੇ ਕੀਤੇ ਹਨ।
ਸੁਖ ਸਾਂਦ ਫਿਰ ਆਏ।
ਸੁਖ ਸ਼ਾਂਤੀ ਦੇ ਨਾਲ ਫਿਰ ਅੰਮ੍ਰਿਤਸਰ ਸਾਹਿਬ ਵਡਾਲੀ ਸਾਹਿਬ ਤੋਂ ਆ ਗਏ ਹੈ। ਸੁਖ ਸਰੂਪ ਵਿੱਚ ਸਾਂਦ ਜੋ ਸ਼ਾਂਤੀ ਦੇ ਦੇਣ ਵਾਲਾ ਹੈ, ਸਾਂਦ ਸਹਿਤ ਆਨੰਦ ਦੇ ਜੋ ਹੈ ਸੁਖ ਸਰੂਪ, ਉਹਦੇ 'ਚ ਫਿਰ ਕਰਕੇ ਸੰਸਾਰ ਵੱਲੋਂ ਉਲਟ ਕੇ ਆ ਕੇ ਪ੍ਰਾਪਤ ਹੋ ਗਏ ਅੰਤਰਮੁਖ।
ਨਾਨਕ ਪ੍ਰਭ ਸਰਨਾਏ।
ਸਤਿਗੁਰੂ ਜੀ ਕਹਿੰਦੇ ਨੇ ਉਸ ਵਾਹਿਗੁਰੂ ਦੀ ਸ਼ਰਨ ਪਏ ਹਾਂ,
ਜਿਨ ਸਗਲੇ ਰੋਗ ਮਿਟਾਏ।
ਜਿਸ ਨੇ ਅਗਿਆਨ ਆਦਿਕ ਹੰਕਾਰ ਆਦਿਕ ਸਾਰੇ ਰੋਗ ਆਦਿ ਵਿਆਧੀ ਮੇਟ ਦਿੱਤੇ ਆ।